ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਤਿ ਜੀਓ, ਆਓ ਅੱਜ ਆਪਾਂ ਨਵਾਂ ਕਨਸੈਪਟ ਨਰਕ ਅਤੇ ਸਵਰਗ, ਇਸ ਦੀ ਬਾਬਤ ਆਪ ਜੀ ਦੇ ਨਾਲ ਜਾਣਕਾਰੀਆਂ ਸਾਂਝੀਆਂ ਕਰੀਏ। ਵੱਖੋ ਵੱਖਰੇ ਧਰਮਾਂ ਅਨੁਸਾਰ ਨਰਕ ਸਵਰਗ ਦੀ ਕਿਸ ਤਰ੍ਹਾਂ ਤੁਲਨਾ ਕੀਤੀ ਜਾਂਦੀ ਹੈ ਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਇਸ ਦੀ ਪ੍ਰਥਾ ਹੈ ਕਿਸ ਤਰੀਕੇ ਨਾਲ ਸਮਝਾਇਆ ਗਿਆ ਹੈ। ਕਿਆ ਨਰਕ ਕਿਆ ਸਵਰਗ ਵਿਚਾਰੋ, ਸੰਤਨ ਦੋਨੋਂ ਰਾਂਧੇ। ਜੋ ਗੁਰੂ ਦੇ ਸੇਵਕ, ਜੋ ਗੁਰੂ ਦੇ ਭਗਤ ਨੇ, ਉਹ ਇਸ ਤੋਂ ਉੱਚੀ ਅਵਸਥਾ ਵਿੱਚ ਜਿਉਂਦੇ ਨੇ, ਨਰਕ ਸਵਰਗ ਨੂੰ ਨਹੀਂ ਮੰਨਦੇ, ਕਿਉਂਕਿ ਨਰਕ ਅਤੇ ਸਵਰਗ ਪਿਆਰਿਓ ਇਹ ਦੋ ਕਰਮ ਨੇ, ਸੰਸਾਰ ਦੇ ਵਿੱਚ ਰਹਿੰਦੇ ਪ੍ਰਾਪਤ ਹੋ ਜਾਂਦੇ ਨੇ। ਹੁਣ ਮੰਨ ਲਓ ਕਿਸੇ ਦਾ ਚੰਗਾ ਕਾਰੋਬਾਰ ਚੱਲ ਪਿਆ, ਕਿਸੇ ਦਾ ਪਰਿਵਾਰ 'ਚ ਸੁੱਖ ਸ਼ਾਂਤੀ ਹੈ, ਕਿਸੇ ਦੇ ਕਿਸੇ ਗੱਲੋਂ ਕੋਈ ਕਮੀ ਨਹੀਂ ਹੈ, ਮਾਨੋ ਉਸ ਦੇ ਵਾਸਤੇ ਸਵਰਗ ਹੈ। ਔਰ ਜਿਸ ਦੇ ਵਾਸਤੇ ਜ਼ਿੰਦਗੀ ਦੇ ਵਿੱਚ ਪਰੇਸ਼ਾਨੀਆਂ ਨੇ, ਦੁਸ਼ਵਾਰੀਆਂ ਨੇ, ਮੰਨ ਲਓ ਮੌਕੇ 'ਤੇ ਆ ਗਈਆਂ ਜਾਂ ਪਹਿਲਾਂ ਦੀਆਂ ਨੇ, ਉਸ ਦੇ ਵਾਸਤੇ ਨਰਕ ਹੈ। ਇਹ ਤੋਂ ਵੱਧ ਕੀ ਹੋ ਸਕਦਾ? ਗੁਰਬਾਣੀ ਅਨੁਸਾਰ ਜਿਹੜਾ ਸਵਰਗ ਨਰਕ ਤੋਂ ਸਤਿਗੁਰੂ ਨੇ ਸਾਨੂੰ ਉੱਪਰ ਉਠਾ ਦਿੱਤਾ ਸੀ, ਉਹ ਅਵਸਥਾ ਪ੍ਰਾਪਤ ਕਰਨੀ ਹੈ। ਉਹ ਅਵਸਥਾ ਕਿਸ ਤਰ੍ਹਾਂ ਪ੍ਰਾਪਤ ਹੋਏਗੀ? ਸੀਸ ਭੇਟ ਕਰਕੇ। ਸੀਸ ਭੇਟ ਕਿਵੇਂ ਹੋਏਗਾ ਪਿਆਰਿਓ? ਆਪਾ ਭਾਵ ਗੁਰੂ ਤੋਂ ਨਿਛਾਵਰ ਕਰ ਦੇਣਾ, ਭਾਵ ਨਾ ਦੁੱਖ ਨਾ ਸੁੱਖ ਨਾ ਗਮੀ ਨਾ ਖੁਸ਼ੀ, ਔਰ ਕਿਸੇ ਤਰੀਕੇ ਦਾ ਵੀ ਜੋ ਪਰਮੇਸ਼ਰ ਦਾ ਹੁਕਮ ਹੈ ਉਹਦੇ ਅਨੁਸਾਰ ਚੱਲਣਾ, ਇਹੀ ਸਵਰਗ ਨਰਕ ਹੁੰਦਾ ਹੈ। ਇਸ ਤੋਂ ਉੱਪਰਲੀ ਅਵਸਥਾ ਸਿਮਰਨ ਭਜਨ ਬੰਦਗੀ ਦੇ ਨਾਲ ਪ੍ਰਾਪਤ ਹੁੰਦੀ ਹੈ, ਸੀਸ ਭੇਟ ਕਰਕੇ। ਸੋ ਆਓ ਇਹ ਵਿਚਾਰਾਂ ਆਪਾਂ ਸਾਂਝੀਆਂ ਕਰੀਏ। ਸਵਰਗ ਨਰਕ ਬਾਰੇ ਸਭ ਨੇ ਸੁਣਿਆ, ਇਸ ਦਾ ਵਿਸਥਾਰ ਸਹਿਤ ਵਰਣਨ ਉਹੀ ਬਿਹਤਰ ਕਰ ਸਕਦਾ ਹੈ ਜਿਹੜਾ ਸਵਰਗਵਾਸੀ ਹੋ ਕੇ ਵਾਪਸ ਮੁੜਿਆ ਹੋਵੇ, ਭਾਵ ਉਸ ਦਾ ਪੁਨਰ ਜਨਮ ਹੋਇਆ ਹੋਵੇ। ਭਾਰਤੀ ਧਰਮਾਂ ਵਿੱਚ ਸਵਰਗ ਨੂੰ ਸਵਰਗ ਲੋਕ ਮੰਨਿਆ ਜਾਂਦਾ ਹੈ ਤੇ ਰੂਹ ਨੂੰ ਫਿਰ ਉਸ ਦੇ ਕਰਮਾਂ ਦੇ ਅਨੁਸਾਰ ਵੱਖ-ਵੱਖ ਜੀਵ ਰੂਪਾਂ ਵਿੱਚ ਪੁਨਰ ਜਨਮਾਂ ਦੇ ਅਧੀਨ ਕੀਤਾ ਜਾਂਦਾ ਹੈ। ਇੱਕ ਹਿੰਦੂ ਪਰਿਵਾਰ ਵਿੱਚ ਉਸ ਦੀ ਮਾਂ ਸ਼ਿਵ ਭਗਵਾਨ ਦੀ ਉਪਾਸਕ ਸੀ। ਕਦੇ-ਕਦੇ ਉਹ ਘਰ ਵਿੱਚ ਬਣੇ ਛੋਟੇ ਜਿਹੇ ਮੰਦਰ ਵਿੱਚ ਜੋਤ ਜਗਾ ਕੇ ਜਿਹੜਾ ਆਪਣਾ ਘਰ ਵਾਲਾ ਸੀਗਾ ਉਹ ਸ਼ਰਾਬੀ ਕਬਾਬੀ ਸੀ, ਮਾੜਾ ਚੰਗਾ ਬੋਲਦਾ ਸੀ, ਖਾ ਪੀ ਕੇ ਗਲਤ ਬੋਲਦਾ ਸੀ ਤੇ ਕਈ ਵਾਰੀ ਗੁੱਸੇ ਦੇ ਵਿੱਚ ਆ ਕੇ ਕਹਿਣਾ, ਤੁਸੀਂ ਵੀ ਕਦੇ ਭੋਰਾ ਮੱਥਾ ਟੇਕ ਲਿਆ ਕਰੋ, ਨਹੀਂ ਤਾਂ ਨਰਕਾਂ ਵਿੱਚ ਵੀ ਜਗ੍ਹਾ ਨਹੀਂ ਜੀ ਮਿਲਣੀ। ਤਾਂ ਅੱਗੋਂ ਬਾਬੂ ਜੀ ਕਹਿੰਦੇ, ਨਰਕ ਤਾਂ ਮੈਂ ਆਪਣੇ ਹਿੱਸੇ ਦਾ ਤੇਰੇ ਨਾਲ ਭੋਗ ਰਿਹਾ ਹਾਂ, ਇਸ ਕਰਕੇ ਮੈਨੂੰ ਤਾਂ ਸਵਰਗ ਹੀ ਮਿਲੇਗਾ। ਵੱਖ-ਵੱਖ ਧਰਮਾਂ ਦੇ ਸਵਰਗ ਨਰਕ ਪ੍ਰਤੀ ਵੱਖਰੇ ਵੱਖਰੇ ਵਿਚਾਰ ਹਨ। ਜਿਵੇਂ ਕਿ ਇੱਕ ਹਾਸ ਰਸ ਢੰਗ ਦੇ ਨਾਲ ਇੱਕ ਸਮਝਾਉਣ ਵਾਲੀ ਗੱਲ ਹੈ ਕਿ ਇੱਕ ਡਰਾਈਵਰ ਜੋ ਕਿ ਸ਼ਰਾਬ ਦੇ ਨਸ਼ੇ ਦੇ ਵਿੱਚ ਰਹਿੰਦਾ ਸੀ, ਇੱਕ ਪੰਡਤ, ਇੱਕ ਮੁਸਲਮ, ਇਹ ਤਿੰਨੇ ਹੀ ਜਦੋਂ ਮਰ ਕੇ ਸਵਰਗ ਲੋਕ ਵਿੱਚ ਜਾਂਦੇ ਹੈ। ਕਿ ਮਨੌਤ ਹੈ ਪਿਆਰਿਓ, ਮੈਂ ਮੰਨਦਾ ਨਹੀਂ ਇਸ ਗੱਲ ਨੂੰ, ਸਿਰਫ ਇੱਕ ਹਾਸੇ ਦੇ ਭਾਵ ਨਾਲ ਸਮਝਾਉਣ ਦੀ ਗੱਲ ਹੈ। ਤੇ ਜਿਸ ਵੇਲੇ ਉੱਪਰ ਜਾਂਦੇ ਨੇ ਤੇ ਪੰਡਤ ਨੇ ਕੋਈ ਚੰਗੇ ਕੰਮ ਕੀਤੇ ਨੇ, ਇਸੇ ਤਰ੍ਹਾਂ ਹੀ ਇੱਕ ਮੁਸਲਮਾਨ ਬਾਈ ਨੇ ਵੀ ਕੋਈ ਚੰਗੇ ਕੰਮ ਕੀਤੇ ਨੇ। ਜਿਹੜਾ ਡਰਾਈਵਰ ਸੀਗਾ ਉਹ ਸ਼ਰਾਬ ਨਾਲ ਰੱਜ ਕੇ ਤੇ ਬੱਸ ਚਲਾਉਂਦਾ ਸੀ ਰੋਡਵੇਜ ਦੀ। ਹੁਣ ਤਿੰਨੇ ਜਦੋਂ ਧਰਮਰਾਜ ਦੇ ਦਰ ਦੇ ਉੱਤੇ ਚਲੇ ਗਏ ਤੇ ਪਿਆਰਿਓ, ਜਿਸ ਵੇਲੇ ਉੱਥੇ ਲੇਖਾ ਗਿਣਿਆ ਗਿਆ, ਮੁਸਲਮਾਨ ਦਾ ਲੇਖਾ ਕੀਤਾ ਤੇ ਧਰਮਰਾਜ ਨੇ ਬੜੇ ਬੜੇ ਉਹਦੇ ਤੇ ਇਲਜ਼ਾਮ ਲਗਾਏ, ਤੁਸੀਂ ਚਾਰ ਚਾਰ ਸ਼ਾਦੀਆਂ ਕਰਦੇ ਹੋ, ਇਸਤਰੀਆਂ ਨੂੰ ਬੰਧਨਾਂ 'ਚ ਬੰਨ੍ਹ ਕੇ ਰੱਖਦੇ ਹੋ, ਬੋਲਦੇ ਕੁਛ ਹੋ, ਕਰਦੇ ਕੁਛ ਹੋ, ਇਸ ਕਰਕੇ ਤੈਨੂੰ ਵੀ ਨਰਕਾਂ ਦੇ ਵਿੱਚ ਜਗ੍ਹਾ ਮਿਲੇਗੀ, ਸਵਰਗ ਵਿੱਚ ਨਹੀਂ ਮਿਲੇਗੀ। ਇਸੇ ਤਰ੍ਹਾਂ ਹਿੰਦੂ ਪੰਡਤ ਜੀ ਨੂੰ ਸੱਦਿਆ ਗਿਆ, ਕਹਿਣ ਲੱਗੇ ਕੰਮ ਤੇ ਤੂੰ ਹੀ ਕੁਝ ਚੰਗੇ ਕੀਤੇ ਨੇ, ਜਿਸ ਕਰਕੇ ਤੇਰਾ ਸਵਰਗਾਂ ਦੇ ਵਿੱਚ ਵੀ ਜਗ੍ਹਾ ਬਣਦੀ ਏ, ਪਰ ਜਿਹੜੇ ਕਰਮ ਤੂੰ ਲੋਕਾਂ ਨੂੰ ਲਾਲਚ ਵਸ ਹੋ ਕੇ ਝੂਠ ਮਾਰ ਮਾਰ ਕੇ ਲੁੱਟਦਾ ਰਿਹਾ, ਉਹਦੇ ਵਾਸਤੇ ਅੱਧੀ ਜ਼ਿੰਦਗੀ ਤੇਰੀ ਸਵਰਗ ਦੀ ਹੈ ਤੇ ਅੱਧੀ ਨਰਕ ਦੀ ਹੈ। ਹੁਣ ਜਿਹੜੀ ਤੂੰ ਭੋਗਣੀ ਹੈ ਉਹ ਦੱਸ ਦੇ। ਇਸੇ ਤਰ੍ਹਾਂ ਇੱਕ ਮਾਸਟਰ ਸੀ, ਇੱਕ ਟੀਚਰ ਸੀ, ਜੋ ਕਿ ਬੱਚਿਆਂ ਨੂੰ ਪੜ੍ਹਾਉਂਦਾ ਸੀ ਔਰ ਬੱਚਿਆਂ ਨੂੰ ਪੜ੍ਹਾਈ ਦੇ ਨਾਲ ਨਾਲ ਆਪ ਚੰਗੀ ਸਿੱਖਿਆ ਦੇ ਨਾਲ ਨਾਲ ਹਰ ਤਰੀਕੇ ਦੇ ਨਾਲ ਮਤਲਬ ਚੰਗੇ ਮੰਦੇ ਕੰਮ ਵੀ ਕਰਦਾ ਸੀ, ਜਿਸ ਕਰਕੇ ਸਜ਼ਾ ਹੋਈ ਕਿ ਤੈਨੂੰ ਛੇ ਮਹੀਨੇ ਨਰਕ ਤੇ ਉਸ ਤੋਂ ਬਾਅਦ ਬੱਚਿਆਂ ਨੂੰ ਚੰਗੀ ਸਿੱਖਿਆ ਦੇਣ ਦੀ ਬਾਬਤ ਬੱਚਿਆਂ ਨੂੰ ਅੱਖਾਂ ਲਾਉਣ ਕਰਕੇ ਤੈਨੂੰ ਸਵਰਗ ਮਿਲਣਗੇ। ਪਹਿਲਾਂ ਜਿਹੜੇ ਕੱਟਣਾ ਹੀ ਚਾਹੁੰਦਾ ਤੂੰ ਉਹ ਕੱਟ ਲੈ। ਕਹਿਣ ਲੱਗਾ ਕਿ ਮੈਨੂੰ ਪਹਿਲਾਂ ਤੁਸੀਂ ਸਵਰਗ ਹੀ ਵਿਖਾ ਦਿਓ। ਜਿਸ ਵੇਲੇ ਸਵਰਗਾਂ ਦੇ ਵਿੱਚ ਗਿਆ ਪਿਆਰਿਓ, ਸਮਾਂ ਸਵਰਗਾਂ ਦਾ ਥੋੜ੍ਹੇ ਦਿਨ ਦਾ ਬਤੀਤ ਹੋਇਆ, ਅਗਲੇ ਬੰਨੇ ਲੈਣ ਵਾਲੇ ਆ ਗਏ ਤੇ ਆਣ ਕੇ ਜਿਸ ਵੇਲੇ ਬਾਹਰੋਂ ਆਵਾਜ਼ਾਂ ਮਾਰਨ, ਕਿਉਂਕਿ ਨਰਕਾਂ ਵਾਲੇ ਜਿਹੜੇ ਲਿਜਾਣ ਵਾਲੇ ਸੀ, ਉਹ ਸਵਰਗ ਦੇ ਵਿੱਚ ਨਹੀਂ ਸੀ ਪਹੁੰਚ ਸਕਦੇ, ਪਰ ਸਵਰਗਾਂ ਵਾਲੇ ਨਰਕ ਦੇ ਵਿੱਚ ਜਾ ਸਕਦੇ ਨੇ। ਹੁਣ ਉਹ ਬਾਹਰੋਂ ਆਵਾਜ਼ਾਂ ਮਾਰਨ, ਮਾਸਟਰ ਜੀ ਅੰਦਰੋਂ ਕਹਿੰਦੇ ਮਰਨਾ ਬਾਹਰ ਆਣ ਕੇ, ਹੁਣ ਮੈਂ ਨਹੀਂ ਇੱਥੋਂ ਆਉਂਦਾ। ਕਹਿਣ ਦਾ ਭਾਵ ਕਿ ਢੰਗ ਤਰੀਕੇ ਵਰਤਣ ਵਾਲੇ ਉੱਥੇ ਵੀ ਵਰਤ ਜਾਂਦੇ ਨੇ। ਹੁਣ ਵਾਰੀ ਆਈ ਡਰਾਈਵਰ ਬਾਈ ਦੀ, ਤੇ ਉਸ ਵੇਲੇ ਧਰਮਰਾਜ ਨੇ ਆਵਾਜ਼ ਦਿੱਤੀ, ਆ ਵੀ ਸੱਜਣਾ, ਕੀ ਹਾਲ ਹੈ ਤੇਰੇ? ਹੱਥ 'ਚ ਬੋਤਲ ਹੈ, ਪੱਗ ਗਲ ਦੇ ਵਿੱਚ ਢੱਠੀ ਹੋਈ ਹੈ। ਕਹਿਣ ਲੱਗਾ ਵੀ ਤੇਰੇ ਵਾਸਤੇ ਜਵਾਨਾ ਸਵਰਗ। ਜਦੋਂ ਚੌਂ ਦਾ ਲੇਖਾ ਜੋਖਾ ਹੋਇਆ ਤੇ ਤਿੰਨਾਂ ਨੇ ਉੱਥੇ ਧਰਮਰਾਜ ਦੇ ਦਰ ਤੇ ਇਹ ਗੱਲ ਚੁੱਕ ਲਈ ਕਿ ਕੀ ਗੱਲ ਭਈ, ਇਹ ਸ਼ਰਾਬੀ ਪੱਗ ਹੁਣ ਵੀ ਗਲ 'ਚ ਪਈ ਹੋਈ ਹੈ, ਇਹਦੇ ਵਾਸਤੇ ਸਵਰਗ ਜੇ ਅਸੀਂ ਚੰਗੇ ਕੰਮ ਕਰਕੇ ਆਏ, ਸਾਡੇ ਵਾਸਤੇ ਨਰਕ। ਕਹਿਣ ਲੱਗੇ ਵੀ ਇਹ ਰੋਪੜ ਤੋਂ ਇਹ ਰੋਪੜ ਤੋਂ ਬੱਸ ਲੈ ਕੇ ਚੱਲਦਾ ਸੀ ਪਹਾੜੀਆਂ ਨੂੰ, ਤੇ ਬ੍ਰੇਕਾਂ ਤਕਰੀਬਨ ਹੀ ਇਹਦੀਆਂ ਫੇਲ ਹੁੰਦੀਆਂ ਸੀ, ਤੇ ਇਸ ਕਰਕੇ ਜਦੋਂ ਇਹਦੀ ਬੱਸ ਦੇ ਵਿੱਚ ਲੋਕ ਬਹਿੰਦੇ ਸੀ ਤੇ ਉੱਥੇ ਬੱਸ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰਦੇ ਸੀ। ਇਹ ਹਰ ਗੇੜੇ ਕੋਈ ਚਾਲੀ ਪੰਜਾਹ ਸਵਾਰੀਆਂ ਨੂੰ ਪਰਮੇਸ਼ਰ ਦਾ ਨਾਮ ਜਪਾਉਂਦਾ ਰਿਹਾ, ਇਸ ਕਰਕੇ ਇਹਦੇ ਵਾਸਤੇ ਸਵਰਗ। ਸੋ ਕਹਿਣ ਦੀਆਂ ਗੱਲਾਂ ਨੇ, ਭਾਵ ਕਿ ਜਿਹੜੇ ਬੰਦੇ ਨਾਸਤਿਕ ਲੋਕ ਹੁੰਦੇ ਨੇ, ਉਹ ਰੱਬ ਦੀ ਹੋਂਦ ਤੋਂ ਬਿਲਕੁਲ ਮੁਨਕਰ ਹੁੰਦੇ ਨੇ। ਉਹਨਾਂ ਅਨੁਸਾਰ ਸਵਰਗ, ਨਰਕ, ਬਹਿਸ਼ਤ, ਦੋਜ਼ਖ ਕੁਛ ਨਹੀਂ, ਕੋਈ ਤਿਲ ਤਿਲ ਦਾ ਲੇਖਾ ਨਹੀਂ ਦੇਣਾ, ਸਭ ਮਨੁੱਖ ਦੇ ਦਿਮਾਗ ਦੀ ਉਪਜ ਹੈ। ਨਾ ਕੋਈ ਅੱਲਾ ਨਾ ਕੋਈ ਕਿਸਮਤ, ਸਜ਼ਾ ਸੁਜਾ ਨਾ ਲੇਖੇ, ਨਾ ਬਹਿਸ਼ਤ ਨਾ ਦੋਜ਼ਖ ਕੋਈ, ਅੱਜ ਤੱਕ ਕਿਸੇ ਨਾ ਵੇਖੇ। ਪੀਰਾਂ ਤੇ ਫਕੀਰਾਂ ਨੇ ਐਵੇਂ ਦੁਨੀਆ ਨੂੰ ਰੱਬ ਦੇ ਡਰ ਦਾ ਭਰਮ ਪਾਇਆ ਹੋਇਆ ਹੈ। ਦੱਸੋ, ਅੱਜ ਤੱਕ ਕਿਸੇ ਪੁਰਸ਼ ਨੂੰ ਰੱਬ ਨਜ਼ਰੀ ਆਇਆ? ਗੀਤਾ ਵਿੱਚ ਭਗਵਾਨ ਕ੍ਰਿਸ਼ਨ ਕਹਿੰਦੇ ਨੇ, ਇਨਸਾਨ ਦਾ ਸਰੀਰ ਮਰਦਾ ਹੈ, ਆਤਮਾ ਨਹੀਂ ਮਰਦੀ, ਵਾਰ-ਵਾਰ ਚੋਲੇ ਬਦਲਦੀ ਰਹਿੰਦੀ ਹੈ। ਹਿੰਦੂਵਾਦ ਵੀ ਇਹੀ ਕਹਿੰਦਾ ਹੈ, ਜੰਮਣ ਮਰਨ ਦਾ ਚੱਕਰ ਤਦ ਤੱਕ ਚੱਲਦਾ ਰਹਿੰਦਾ ਹੈ ਜਦੋਂ ਤੱਕ ਮੁਕਤੀ ਨਹੀਂ ਮਿਲਦੀ। ਭਾਰਤ ਦੇ ਲੋਕ ਮਰਨ ਤੋਂ ਬਹੁਤ ਡਰਦੇ ਨੇ। ਅਗਲਾ ਜਨਮ ਸੁਧਾਰਨ ਵਾਸਤੇ ਧਰਮ ਦਾ ਗਲੀਚਾ ਵਿਛਾ ਲੈਂਦੇ ਨੇ, ਮੰਦਰਾਂ ਦੇ ਵਿੱਚ ਭੱਜਦੇ ਨੇ, ਕਿਸੇ ਨਾ ਕਿਸੇ ਤਰੀਕੇ ਬਾਬਿਆਂ ਦੇ ਲੜ ਲੱਗ ਜਾਂਦੇ ਨੇ। ਲੋਕਾਂ ਨੂੰ ਸਮਝਣਾ ਚਾਹੀਦਾ ਹੈ ਕਿ ਕਈ ਬਾਬੇ ਤਾਂ ਸਵਰਗ ਵਿਖਾਉਂਦੇ ਵਿਖਾਉਂਦੇ ਆਪ ਜੇਲ੍ਹ ਦੇ ਵਿੱਚ ਨਰਕ ਭੋਗ ਰਹੇ ਨੇ। ਉਹ ਕੀ ਤੁਹਾਡਾ ਭਵਿੱਖ ਖਾਕ ਸੁਧਾਰਨਗੇ? ਨਰਕ ਬੁਰੇ ਕੰਮਾਂ ਦਾ ਪ੍ਰਤੀਕ ਹੈ, ਸਵਰਗ ਚੰਗੇ ਕੰਮਾਂ ਦਾ ਇਨਾਮ ਹੈ। ਲੋਕਾਂ ਨੂੰ ਡਰਾਉਣ ਲਈ ਕਿਹਾ ਗਿਆ ਹੈ, ਨਰਕ ਵਿੱਚ ਤਾਂ ਹਰ ਸਮੇਂ ਰੋਣ ਪਿੱਟਣ ਪਿਆ ਰਹਿੰਦਾ ਹੈ ਜਾਂ ਗਰਮ ਕੜਾਹਿਆਂ ਦੇ ਵਿੱਚ ਤਲਿਆ ਜਾਂਦਾ ਹੈ। ਇੱਥੇ ਜਮਦੂਤ ਹਰ ਸਮੇਂ ਡਰਾਉਂਦੇ ਨੇ, ਰੂਹਾਂ ਭਟਕਦੀਆਂ ਨੇ। ਇਹੋ ਜਿਹੀਆਂ ਸਜ਼ਾਵਾਂ ਦਾ ਜ਼ਿਕਰ ਗਰੁੜ ਪੁਰਾਣ ਦੇ ਵਿੱਚ ਵੀ ਦਿੱਤਾ ਗਿਆ ਹੈ। ਸਜ਼ਾਵਾਂ ਵੀ ਵੱਖਰੀਆਂ ਵੱਖਰੀਆਂ ਨੇ।
ਇਸ ਦੇ ਉਲਟ ਸਵਰਗ ਦਾ ਵੱਖਰਾ ਸੰਕਲਪ ਹੈ। ਇੱਥੇ ਹਰ ਤਰ੍ਹਾਂ ਦੀਆਂ ਸੁੱਖ ਸਹੂਲਤਾਂ ਨੇ। ਇਸ ਨੂੰ ਧਰਮ ਤੋਂ ਉੱਪਰ ਅਸਮਾਨ ਵਿੱਚ ਕਿਆਸਿਆ ਗਿਆ ਹੈ, ਜਦ ਕਿ ਨਰਕ ਨੂੰ ਪਤਾਲ ਅਰਥਾਤ ਧਰਤੀ ਦੇ ਹੇਠਾਂ ਦੱਸਿਆ ਗਿਆ ਹੈ। ਪਿਆਰਿਓ, ਜੇ ਧਰਤੀ ਦੇ ਥੱਲੇ ਨਰਕ ਹੈ ਤੇ ਫਿਰ ਬਲ ਰਾਜਨ ਨੂੰ ਜਦੋਂ ਨੱਪ ਕੇ ਪਰਮਾਤਮਾ ਨੇ ਥੱਲੇ ਧਰਤੀ ਦਾ ਰਾਜ ਦੇ ਦਿੱਤਾ ਸੀ ਔਰ ਉਹਦੀ ਧਰਤੀ ਦੀ ਪਹਿਰੇਦਾਰੀ ਅੱਜ ਤੱਕ ਸ਼ਿਵਜੀ ਵਰਗੇ, ਅੱਜ ਤੱਕ ਵਿਸ਼ਨੂੰ ਵਰਗੇ ਕਰਦੇ ਨੇ, ਇਸ ਦਾ ਮਤਲਬ ਜੇ ਕਿ ਉਹਨਾਂ ਇੰਨੀ ਭਗਤੀ ਕੀਤੀ ਤੇ ਉਹ ਨਰਕਾਂ ਵਿੱਚ ਹੀ ਰਹਿਣਗੇ। ਕਹਿਣ ਦਾ ਭਾਵ ਇੱਕ ਸਮਝਾਉਣ ਦੀ ਖਾਤਰ ਦੱਸਿਆ ਗਿਆ। ਇਹ ਵੀ ਕਿਹਾ ਗਿਆ ਹੈ ਕਿ ਸਵਰਗ ਜਾਣ ਦਾ ਰਾਹ ਸੂਈ ਦੇ ਨੱਕੇ ਜਿੰਨਾ ਤੰਗ ਹੈ, ਪਰ ਜੇ ਤੁਸੀਂ ਚੰਗੇ ਕਰਮ ਕੀਤੇ ਨੇ ਤਾਂ ਸਵਰਗ ਦਾ ਰਾਹ ਤੁਹਾਡੇ ਵਾਸਤੇ ਖੁੱਲ੍ਹ ਸਕਦਾ ਹੈ। ਸੋ ਪਿਆਰਿਓ, ਇਹ ਗੱਲ ਮੈਂ ਆਪ ਜੀ ਨੂੰ ਦੱਸ ਦੇਵਾਂ, ਮਾਤ ਦੇ ਗਰਭ ਦੇ ਵਿੱਚ ਦਸ ਮਹੀਨੇ ਬੱਚਾ ਰਿਹਾ ਔਰ ਇਤਨਾ ਤੰਗ ਰਸਤਾ ਹੈ ਗਰਭ ਅਵਸਥਾ ਦੇ ਵਿੱਚ ਦੀ ਬਾਹਰ ਆਉਣਾ, ਉਹ ਵੀ ਇੱਕ ਕਿਸਮ ਦਾ ਨਰਕ ਦੇ ਵਿੱਚੋਂ ਨਿਕਲ ਕੇ, ਕੁੰਭੀ ਨਰਕ ਦੇ ਵਿੱਚੋਂ ਨਿਕਲ ਕੇ ਸਵਰਗ ਦੇ ਵਿੱਚ ਆਉਣਾ ਹੀ ਹੈ। ਔਰ ਜਦੋਂ ਹਾਸੇ ਕਿਲਕਾਰੀਆਂ ਇਸ ਦੁਨੀਆ ਤੇ ਵੇਖਦਾ ਹੈ, ਉਹ ਬੱਚੇ ਦੇ ਵਾਸਤੇ ਇਹ ਸਵਰਗ ਹੀ ਹੈ। ਸੋ ਇੱਥੇ ਹਰ ਧਰਮ ਵਿੱਚ ਸਵਰਗ ਅਤੇ ਨਰਕ ਦੇ ਵੱਖਰੇ ਵੱਖਰੇ ਨਕਸ਼ੇ ਨੇ। ਹਰ ਧਰਮ ਚੰਗੇ ਤੇ ਮਾੜੇ ਕੰਮਾਂ ਨੂੰ ਆਪਣੇ ਆਪਣੇ ਦ੍ਰਿਸ਼ਟੀਕੋਣ ਨਾਲ ਨਾਪਦਾ ਹੈ। ਹਰ ਕੋਈ ਆਪਣੇ ਆਪਣੇ ਤਰਕ ਪੇਸ਼ ਕਰਦਾ ਹੈ। ਇਹ ਵੀ ਕੋਈ ਜ਼ਰੂਰੀ ਨਹੀਂ ਕਿ ਜਿਸ ਨੂੰ ਤੁਸੀਂ ਚੰਗਾ ਕੰਮ ਸਮਝਦੇ ਹੋ ਉਸ ਦੇ ਆਧਾਰ ਤੇ ਹੀ ਤੁਹਾਨੂੰ ਸਵਰਗ ਮਿਲੇ। ਕਿਹਾ ਜਾਂਦਾ ਹੈ, ਇੱਕ ਵਾਰ ਦੋ ਵਿਅਕਤੀ ਇਕੱਠੇ ਪਰਮਾਤਮਾ ਦੇ ਦਰ ਤੇ ਪਹੁੰਚਦੇ ਹੈ। ਪੂਰਾ ਭਗਤ ਸੀ, ਇੱਕ ਪਰਮਾਤਮਾ ਨੂੰ ਯਾਦ ਕਰਦਾ ਰਹਿੰਦਾ ਸੀ, ਦੂਜਾ ਨਾਸਤਿਕ ਸੀ, ਪਰਮਾਤਮਾ ਨੂੰ ਚੇਤੇ ਨਹੀਂ ਸੀ ਕਰਦਾ। ਜੋ ਸਾਰਾ ਦਿਨ ਰੱਬ ਰੱਬ ਕਰਦਾ ਰਹਿੰਦਾ, ਉਸ ਨੂੰ ਨਰਕ ਭੇਜ ਦਿੱਤਾ ਗਿਆ। ਇਸ ਬਾਰੇ ਪਰਮਾਤਮਾ ਨੇ ਕਿਹਾ ਕਿ ਹਰ ਸਮੇਂ ਮੇਰੇ ਕੰਨ ਖਾਂਦਾ ਹੈ, ਕਿਸੇ ਵੇਲੇ ਮੈਨੂੰ ਆਰਾਮ ਨਹੀਂ ਕਰਨ ਦਿੰਦਾ, ਜਦਕਿ ਦੂਜੇ ਨੇ ਮੈਨੂੰ ਕਦੀ ਪਰੇਸ਼ਾਨ ਨਹੀਂ ਕੀਤਾ, ਇਸ ਲਈ ਇਸ ਨੂੰ ਸਵਰਗ ਭੇਜ ਰਿਹਾ ਹਾਂ। ਸੋ ਕਹਿਣ ਦਾ ਭਾਵ ਕੰਨ ਖਾਣ ਦਾ ਇਹ ਇੱਕ ਵੈਸੇ ਸਧਾਰਨ ਤੌਰ ਤੇ ਗੱਲ ਹੋ ਸਕਦੀ ਹੈ, ਅਸਲੀਅਤ ਦੇ ਵਿੱਚ ਮੈਂ ਨਹੀਂ ਮੰਨਦਾ, ਕਿਉਂਕਿ ਚੌਵੀ ਘੰਟੇ ਦਾ ਸਿਮਰਨ ਪਰਮਾਤਮਾ ਨੇ ਸਾਨੂੰ ਬਖਸ਼ਿਸ਼ ਕੀਤਾ ਹੈ। ਨਰਕ ਸਵਰਗ ਦੀ ਹੋਂਦ ਮਨੁੱਖੀ ਸੋਚ ਦੀ ਕਲਪਨਾ ਹੈ, ਅਸਲ ਵਿੱਚ ਇਸ ਦੀ ਕੋਈ ਹੋਂਦ ਨਹੀਂ। ਕਦੇ ਕਿਸੇ ਨੇ ਪੁਨਰ ਜਨਮ ਮਗਰੋਂ ਆ ਕੇ ਦੱਸਿਆ ਨਰਕ ਸਵਰਗ ਕਿਸ ਤਰ੍ਹਾਂ ਦਾ? ਇਹ ਦੋਵੇਂ ਇਨਸਾਨ ਦੇ ਅੰਦਰ ਹੀ ਨੇ। ਤੁਸੀਂ ਜਾ ਰਹੇ ਹੋ, ਰਸਤੇ ਵਿੱਚ ਕੋਈ ਮੰਦਰ ਆ ਜਾਵੇ, ਪ੍ਰਾਰਥਨਾ ਨਾ ਕਰੋ ਤਾਂ ਵੀ ਚੱਲੇਗਾ, ਪਰ ਜੇ ਕੋਈ ਐਂਬੂਲੈਂਸ ਮਿਲੇ ਪ੍ਰਾਰਥਨਾ ਜ਼ਰੂਰ ਕਰੋ, ਸ਼ਾਇਦ ਕੋਈ ਜ਼ਿੰਦਗੀ ਬਚ ਜਾਵੇ। ਪਰਮੇਸ਼ਰ ਵੱਲੋਂ ਸਾਜੀ ਗਈ ਸ੍ਰਿਸ਼ਟੀ ਅੰਦਰ ਵੱਖ-ਵੱਖ ਤਰ੍ਹਾਂ ਦੇ ਜੀਵ ਜੰਤੂ ਨੇ। ਮਨੁੱਖਾ ਜਨਮ ਇਹਨਾਂ ਸਾਰਿਆਂ ਚੋਂ ਸ੍ਰੇਸ਼ਟ ਮੰਨਿਆ ਗਿਆ ਹੈ। ਮਨੁੱਖ ਨੂੰ ਸਹੀ ਜੀਵਨ ਸੇਧ ਦੇਣ ਲਈ ਸੰਸਾਰ ਅੰਦਰ ਸਮੇਂ-ਸਮੇਂ ਤੇ ਵੱਖ-ਵੱਖ ਧਾਰਮਿਕ ਰਹਿਬਰ ਆਏ, ਜਿਨ੍ਹਾਂ ਨੇ ਮਨੁੱਖ ਅੰਦਰ ਇਨਸਾਨੀਅਤ ਦੇ ਗੁਣਾਂ ਨੂੰ ਪੈਦਾ ਕੀਤਾ ਤੇ ਉਹਨਾਂ ਲਈ ਭਲੇ ਮਾਰਗ ਦੇ ਦਰਸ਼ਨ ਕਰਨ ਦੇ ਯਤਨ ਕੀਤੇ। ਇਸ ਹੀ ਲੜੀ ਅੰਦਰ ਗੁਰੂ ਨਾਨਕ ਸਾਹਿਬ ਜੀ ਜੋਤ ਰੂਪ ਹਰਿ ਆਪ ਗੁਰੂ ਨਾਨਕ ਕਹਾਇਓ ਬਣ ਕੇ ਸੰਸਾਰ ਵਿੱਚ ਆਏ, ਜਿੱਥੇ ਪਹਿਲਾਂ ਇਹ ਵਿਚਾਰ ਪ੍ਰਚਲਿਤ ਸੀ ਕਿ ਮਨੁੱਖ ਨੇ ਧਰਮ ਆਧਾਰਿਤ ਦਾਨ ਪੁੰਨ ਵਾਲਾ ਜੀਵਨ ਜਿਊਣਾ ਹੈ, ਇਸ ਦਾ ਫਲ ਮਰਨ ਉਪਰੰਤ ਮਿਲੇਗਾ। ਗੁਰੂ ਨਾਨਕ ਸਾਹਿਬ ਨੇ ਇਸ ਤੋਂ ਉਲਟ ਸਿਧਾਂਤ ਦਿੱਤਾ ਕਿ ਮਰਨ ਤੋਂ ਬਾਅਦ ਮੁਕਤੀ ਜੇ ਮਿਲ ਜਾਵੇ ਤਾਂ ਉਹ ਕਿਸ ਅਰਥ ਦੀ ਰਹਿ ਜਾਵੇਗੀ, ਅਸਲ ਮੁਕਤੀ ਤਾਂ ਉਹ ਆ ਜੋ ਜਿਉਂਦੇ ਜੀ ਮਿਲ ਜਾਵੇ। ਸੋ ਗੁਰੂ ਸਾਹਿਬ ਨੇ ਆਮ ਤੌਰ ਤੇ ਪਹਿਲਾਂ ਹੀ ਇਹ ਮੰਨਿਆ ਤੇ ਲਿਖਿਆ ਹੈ ਕਿ ਪਹਿਲਾਂ ਮਰਨ ਕਬੂਲ ਛੱਡ ਜੀਵਨ ਕੀ ਆਸ, ਹੋ ਸਭਨਾ ਕੀ ਰੇਣੁਕਾ ਤੋ ਆਓ ਹਮਾਰੇ ਪਾਸ। ਪਿਆਰਿਓ, ਸਤਿਗੁਰੂ ਨੇ ਪਹਿਲਾਂ ਹੀ ਲਿਖ ਦਿੱਤਾ ਚੰਗੇ ਮੰਦੇ ਕਰਮਾਂ ਅਨੁਸਾਰ ਸਵਰਗ ਜਾਂ ਨਰਕ ਦੀ ਪ੍ਰਾਪਤੀ ਹੁੰਦੀ, ਪਰੰਤੂ ਗੁਰਬਾਣੀ ਨੇ ਇਸ ਸਿਧਾਂਤ ਨੂੰ ਬਿਲਕੁਲ ਹੀ ਮਾਨਤਾ ਨਹੀਂ ਦਿੱਤੀ। ਸਗੋਂ ਆਖਿਆ ਹੈ ਕਿ ਸਿੱਖ ਦੇ ਮਨ ਅੰਦਰ ਨਾ ਤਾਂ ਸਵਰਗ ਦਾ ਕੋਈ ਲਾਲਚ ਹੈ, ਨਾ ਹੀ ਕੋਈ ਨਰਕ ਦਾ ਡਰਾਵਾ ਹੈ। ਅਸੀਂ ਤੇ ਆਪਣੇ ਗੁਰੂ ਦੀ ਕਿਰਪਾ ਦੁਆਰਾ ਦੋਵੇਂ ਹੀ ਪੱਖਾਂ ਨੂੰ ਜੋ ਮਰਨ ਤੋਂ ਬਾਅਦ ਮੁਕਤੀ ਰੂਪ ਵਿੱਚ ਮਿਲਣ ਦੀ ਗੱਲ ਕੀਤੀ ਜਾਂਦੀ ਹੈ, ਕਦੇ ਮਾਨਤਾ ਨਹੀਂ ਦਿੰਦੇ। ਇਸ ਬਾਰੇ ਭਗਤ ਕਬੀਰ ਜੀ ਦਾ ਵੀ ਫਰਮਾਨ ਹੈ, ਸੁਰਗ ਵਾਸ ਨਾ ਬਾਸੀਏ, ਡਰੀਏ ਨਾ ਨਰਕ ਨਿਵਾਸ। ਉਪਰੋਕਤ ਵਿਚਾਰ ਤੋਂ ਸਪਸ਼ਟ ਹੈ, ਗੁਰਮਤਿ ਵਿੱਚ ਮਰਨ ਤੋਂ ਬਾਅਦ ਮੁਕਤੀ ਦੇ ਸਿਧਾਂਤਾਂ ਨੂੰ ਮਾਨਤਾ ਨਹੀਂ ਦਿੱਤੀ ਜਾਂਦੀ। ਫਿਰ ਸਵਾਲ ਪੈਦਾ ਹੁੰਦਾ ਹੈ, ਗੁਰਬਾਣੀ ਅੰਦਰ ਕਿਸ ਤਰ੍ਹਾਂ ਦੀ ਮੁਕਤੀ ਦੀ ਗੱਲ ਕੀਤੀ ਗਈ ਹੈ? ਸਿੱਖੀ ਸਿਧਾਂਤ ਤਾਂ ਬਿਨ ਸਤਿਗੁਰ ਕਿਨੇ ਨਾ ਪਾਇਓ ਦਾ ਹੈ। ਜਿਹੜੇ ਜੀਵ ਆਪਣੇ ਜੀਵਨ ਕਾਲ ਦੇ ਅੰਦਰ ਗੁਰੂ ਦੀ ਮੱਤ ਦੇ ਧਾਰਨੀ ਬਣ ਕੇ ਚੱਲਣ ਦੀ ਬਜਾਏ ਆਪਣੀ ਮਨ ਦੀ ਮੱਤ ਅਨੁਸਾਰ ਚੱਲਦੇ ਨੇ, ਉਹ ਕਦੇ ਵੀ ਮੁਕਤੀ ਪ੍ਰਾਪਤ ਨਹੀਂ ਕਰ ਸਕਦੇ। ਸੱਚੇ ਗੁਰੂ ਦੀ ਸ਼ਰਨ ਪੈਣ ਤੋਂ ਬਿਨਾਂ ਅਸੀਂ ਜਿੰਨੇ ਮਰਜ਼ੀ ਧਾਰਮਿਕ ਕਰਮ ਕਰ ਲਈਏ, ਕਿਉਂ ਨਾ ਕਰ ਲਈਏ, ਜੀਵਨ ਮੰਜ਼ਿਲ ਦੀ ਪ੍ਰਾਪਤੀ ਸੰਬੰਧੀ ਆਸ ਕਰਨੀ ਬਿਲਕੁਲ ਨਿਰਾਰਥਕ ਹੈ। ਸੱਚਾ ਸਤਿਗੁਰੂ ਆਪਣੇ ਸ਼ਬਦ ਦੇ ਗਿਆਨ ਦੁਆਰਾ ਮਾਰਗਦਰਸ਼ਨ ਕਰਕੇ ਜਿਗਿਆਸੂ ਨੂੰ ਜਿਉਂਦੇ ਜੀ ਮੰਜ਼ਿਲ ਤੇ ਪਹੁੰਚਾ ਦਿੰਦਾ ਹੈ। ਇਸ ਬਾਰੇ ਅਨੰਦ ਸਾਹਿਬ ਦੀ ਪਾਵਨ ਬਾਣੀ ਅੰਦਰ ਦਰਜ ਹੈ। ਧੰਨ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਫਰਮਾਉਂਦੇ ਨੇ, ਜੇ ਕੋ ਗੁਰ ਤੇ ਵੇਮੁਖ ਹੋਵੈ, ਬਿਨ ਸਤਿਗੁਰ ਮੁਕਤ ਨਾ ਪਾਵੇ। ਆਓ ਅਸੀਂ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਰਾਹੀਂ ਦਰਸਾਏ ਗਿਆਨ ਦੀ ਰੋਸ਼ਨੀ ਵਿੱਚ ਜਿਉਂਦੇ ਜੀ ਆਪਣੇ ਜੀਵਨ ਨੂੰ ਵਿਸ਼ੇ ਵਿਕਾਰਾਂ ਤੋਂ ਰਹਿਤ ਕਰਕੇ ਪਰਮੇਸ਼ਰ ਦੇ ਹੁਕਮ ਨੂੰ ਹਰ ਅਵਸਥਾ ਵਿੱਚ ਖਿੜੇ ਮੱਥੇ ਪ੍ਰਵਾਨ ਕਰ ਸਕਣ ਵਾਲੀ ਜੀਵਨ ਅਵਸਥਾ ਦੇ ਧਾਰਨੀ ਬਣੀਏ। ਗੁਰੂ ਅਰਜਨ ਸਾਹਿਬ ਜੀ ਦੇ ਉਚਾਰਨ ਕੀਤੇ ਗਏ ਪਾਵਨ ਬਚਨਾਂ ਅਨੁਸਾਰ ਜੀਵਨ ਮੁਕਤ ਹੋ ਜਾਈਏ। ਪ੍ਰਭ ਕੀ ਆਗਿਆ ਆਤਮ ਧਾਵੈ, ਜੀਵਨ ਮੁਕਤ ਸੋ ਕਹਾਵੈ। ਸੋ ਪਿਆਰਿਓ, ਗੁਰਮਤਿ ਅਨੁਸਾਰ ਆਪ ਜੀ ਦੇ ਨਾਲ ਸਵਰਗ ਨਰਕ ਦਾ ਚਾਨਣਾ ਪਾਇਆ ਹੈ। ਆਸ ਹੈ ਆਪ ਜੀ ਨੂੰ ਇਹ ਕਨਸੈਪਟ ਵਧੀਆ ਲੱਗਾ ਹੋਵੇਗਾ। ਅਗਰ ਵਧੀਆ ਲੱਗਾ ਹੋਵੇ ਪਿਆਰਿਓ, ਸਾਡੇ YouTube channel Guru ਤੇਰਾਂ tv ਨੂੰ ਸਬਸਕ੍ਰਾਈਬ ਕਰ ਦਿਓ, ਲਾਈਕ ਕਰ ਦਿਓ। ਅਗਰ ਕੋਈ ਕਮੀ ਹੋਵੇ ਕਮੈਂਟ ਕਰਕੇ ਜ਼ਰੂਰ ਦੱਸਣਾ, ਤਾਂ ਕਿ ਅਸੀਂ ਆਪ ਜੀ ਦਾ ਮਿਹਰ ਭਰਿਆ ਹੱਥ ਸਿਰ ਤੇ ਮਹਿਸੂਸ ਕਰ ਸਕੀਏ ਔਰ ਸਦਾ ਹੀ ਆਪ ਜੀ ਦੇ ਨਾਲ ਸਾਂਝ ਪਾ ਕੇ ਰੋਜ਼ਾਨਾ ਨਵਾਂ ਕੰਸੈਪਟ ਪੇਸ਼ ਕਰ ਸਕੀਏ। ਸੋ ਗੁਰੂ ਸਵਾਰਿਓ, ਹੋਈਆਂ ਭੁੱਲਾਂ ਨੂੰ ਨਾ ਚਿਤਾਰਿਓ। ਇਸੇ ਤਰ੍ਹਾਂ ਹੀ ਅੱਗੇ ਵੀ ਸਤਿਗੁਰੂ ਸੱਚੇ ਪਾਤਸ਼ਾਹ ਜੀ ਬਖਸ਼ਿਸ਼ਾਂ ਕਰਨ, ਤੁਹਾਡੀ ਮਿਹਰ ਸਦਕਾ ਤੁਹਾਡੇ ਨਾਲ ਸਾਂਝ ਪਾਉਂਦੇ ਰਹੀਏ, ਵੱਧ ਤੋਂ ਵੱਧ ਇਤਿਹਾਸ ਆਪ ਜੀ ਨਾਲ ਸਾਂਝੇ ਕਰਦੇ ਰਹੀਏ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਚੱਲ ਰਹੇ ਸੰਕਟਾਂ ਤੋਂ ਸੰਗਤਾਂ ਨੂੰ ਬਚਾਉਣ, ਹੜ੍ਹਾਂ ਦੇ ਵਿੱਚ ਸਤਿਗੁਰੂ ਸੱਚੇ ਪਾਤਸ਼ਾਹ ਸੰਗਤਾਂ ਦੀ ਇਮਦਾਦ ਕਰਨ ਔਰ ਸੱਚੇ ਸਤਿਗੁਰੂ ਦੇ ਮਿਹਰ ਕਿਰਪਾ ਅਨੁਸਾਰ ਇਹ ਸਮਾਂ ਵੀ ਜਿਹੜਾ ਹੈ ਉਹ ਲੰਘ ਜਾਵੇ। ਆਓ ਹੋਈਆਂ ਭੁੱਲਾਂ ਨੂੰ ਨਾ ਚਿਤਾਰੀਏ। ਗੱਜ ਕੇ ਫਤਿਹ ਦਾ ਜਵਾਬ ਫਤਿਹ ਵਿੱਚ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।